ਟਾਡੇ ਬੰਦੇ ਨੂੰ ਕਹੋ ਵੀ ਕਸ਼ਹਰਾ ਲਵਾ ਕੇ ਇੱਥੇ ਚੱਕਾ ਵੀ ਸਾਡੇ ਬੰਦੇ ਨੂੰ ਕਹਿ ਦੋ ਤੇਰੀ ਪੱਗ ਲਾ ਦੇਣੀ ਹੈ ਤੁਹਾਡਾ ਬੰਦਾ ਆ ਕੇ ਸਾਡੇ ਕੋਲ ਕਹਿੰਦਾ ਨਹੀਂ ਮੇਰੇ ਬੰਦੇ ਨੂੰ ਕੋ ਕਿਸੇ ਗਰਾਮ ਸਿਕ ਆਈ ਦਾਇ ਪਗੜਾ ਕੇ ਬੈਠੇ ਉਪਰ ਨਹੀਂ ਬਾਬਾ ਜੀ ਸਾਡੀ ਪੱਗ ਤੁਸੀਂ ਸਾਡੀ ਪੱਗ ਪੱਗ ਨਹੀਂ ਕੋਈ ਗੱਲ ਨਹੀਂ ਬਾਬੇ ਸਾਡੀ ਵੀ ਪੱਗ ਪੱਗ ਕਮਾਲ ਹੈ ਤੁਹਾਡੇ ਬਾਣੇ ਨੂੰ ਤੁਸੀਂ ਆਂਦੇ ਸਰ ਤੁਹਾਡਾ ਬੰਦਾ ਕਰਦੇ ਨਹੀਂ ਤੁਹਾਡੀ ਤੁਹਾਡੀ ਬੰਦ ਮੇਰੀ ਪੱਗ ਪੱਗ ਨਹੀਂ ਮੇਰੀ ਨਹੀਂ ਨਾ ਤੇਰੇ ਪ੍ਰਸ਼ਾਸਨ ਦੀ ਪੱਗ ਨਹੀਂ ਮੇਰੀ ਪੱਗ ਹੈ ਬਾਬਾ ਜੀ ਸਾਡੇ ਵੀ ਬਾਣੇ ਦੀ ਸਾਡੀ ਪੱਗ ਆ ਉਹ ਫਿਰ ਆਪਣੇ ਆਪ ਕੰਟਰੋਲ ਤੇ ਰੱਖੋ ਕੋਈ ਬਾਬਾ ਜੀ ਚੜਾ ਸਾਸੀ ਕੰਟਰੋਲ ਕਰ ਐਂਦਾ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ ਬਾਬਾ ਜੀ ਠੀਕ ਆ ਜੀ ਤੁਹਾਨੂੰ ਧਮਕੀ ਨਹੀਂ ਦੇਣ ਆਏ ਐਂਦਾ ਧਮਕੀ ਨਹੀਂ ਦੇ ਸਕਦੇ ਨਹੀਂ ਡਰਾ ਨਹੀਂ ਸਕਦੇ ਮੈਨੂੰ ਆਪਾਂ ਬਾਬਾ ਜੀ ਐਸ ਐਚਓ ਸਾਹਿ ਕੋਈ ਵੀ ਕਸ਼ਹਿਰਾ ਲਵਾ ਕੇ ਜੇ ਸਾਡੇ ਬੰਦੇ ਨੂੰ ਕਹਦੋ ਤੇਰੀ ਪੱਗ ਲਾ ਦੇਣੀ ਹਾਂ ਤੁਹਾਡਾ ਬੰਦਾ ਆ ਕੇ ਸਾਡੇ ਕੋਲ ਲੈ ਲੈਣੇ ਨਹੀਂ ਨਹੀਂ ਮੇਰੇ ਬੰਦੇ ਨੂੰ ਕੋਈ ਕਿਥੇ ਗਰਾਮ ਸਿੰਘ ਅਹੀ ਤਾਂ ਪੱਗਾਂ ਆ ਕੇ ਬੈਠੇ ਨੂੰ ਪਰ ਨਹੀਂ ਬਾਬਾ ਜੀ ਸਾਡੀ ਪੱਗ ਤੁਸੀਂ ਆਂਦੇ ਪੱਗ ਨਹੀਂ ਕੋਈ ਗੱਲ ਨਹੀਂ ਬਾਬੇ ਸਾਡੀ ਵੀ ਪੱਗ ਪੱਗ ਕਮਾਲ ਹੈ ਤੁਹਾਡੇ ਬਾਣੇ ਨੂੰ ਤੁਸੀਂ ਆਂਦੇ ਸਰ ਤੁਹਾਡਾ ਬੰਦਾ ਕਰਦੇ ਨਹੀਂ ਤੁਹਾਡੀ ਤੁਹਾਡੀ ਬਾਣ ਪੱਗ ਨਹੀਂ ਮੇਰੀ ਪੱਗ ਪੱਗ ਨਹੀਂ ਮੇਰੀ ਨਹੀਂ ਨਾ ਮੇਰੇ ਪ੍ਰਸ਼ਾਸਨ ਦੀ ਪੱਗ ਨੂੰ ਮੇਰੀ ਪੱਗ ਹੈ ਬਾਬਾ ਜੀ ਸਾਡੇ ਵੀ ਬਾਣੇ ਦੀ ਸਾਡੀ ਪੱਗ ਆ ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ ਕੋਈ ਬਾਬਾ ਜੀ ਅਸੀਂ ਕੰਟਰੋਲ 'ਚ ਆਂਦਾ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ ਬਾਬਾ ਜੀ ਠੀਕ ਆ ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ ਐਂ ਤਾਂ ਧਮਕੀ ਨੂੰ ਦੇ ਸਕਦੇ ਨਹੀਂ ਕਰਾ ਨਹੀਂ ਸਕਦੇ ਮੈਨੂੰ ਆਪਾਂ ਬਾਬਾ ਜੀ ਐਸ ਐਚਓ ਸਾ ਤੁਹੀ ਨਿਮਰਤਾ ਨਾਲ ਆਉਂਦੇ ਮੈਂ 100 ਵਾਰੀ ਸੁਣਦਾ ਤੁਹਾਨੂੰ ਨਹੀਂ ਤੁਹੀ ਗੱਲ ਕੀਤੀ ਹੁਣ ਤੁਸੀਂ ਸਾਨੂੰ ਨਿਮਰਤਾ ਨਾਲ ਆ ਕੇ ਤੁਸੀਂ 100 ਵਾਰੀ ਲੜੇ ਹੁੰਦੀ ਜੁੜਿਆ ਪਰ ਜਿਹੜੀ ਤੁਸੀਂ ਉਹੀ ਗੱਲ ਕਰਦੇ ਹੋ ਉਦਾਂ ਨਹੀਂ ਚੱਲਣੀ ਅਸੀਂ ਕੋਈ ਧਮਕੀ ਨਹੀਂ ਦੇ ਰਹੇ ਤੁਸੀਂ ਆ ਕੇ ਮੈਂ ਬਣੀ ਬੋਲੇ ਨਾ ਗੱਲ ਕਿਸੇ ਸ਼ਬਦ ਵੀ ਨਹੀਂ ਕਰ ਬੋਲੇ ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ ਮੈਂ ਵੀ ਤੁਹਾਡੇ ਵਿੱਚੋਂ ਹੀ ਆ ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਹਾਂ ਅਸੀਂ ਹਾਂ ਮੈਨੂੰ ਸੁਣੋ ਗੱਲ ਮੇਰੀ ਸੁਣੋ ਗੱਲ ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ ਇਹੀ ਗੱਲ ਬੜੇ ਚੀਜ਼ਾਂ ਨਾ ਹੋ ਸਕਦੀ ਹੈ ਮੇਰੇ ਮੁੰਡੇ ਉੱਥੇ ਥਾਣੇ ਉੱਥੇ ਖੜੇ ਆ ਉਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾ ਦੇਣੀ ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਭਾਗ ਰੱਖ ਖੜ ਜਾ। ਬਾਜੀ ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛੀ ਸਾਡੇ ਬੰਦੇ ਨੂੰ ਉੱਤਰ ਦੇ ਸਰ ਕਹਿਤਾ ਭੈਂ। ਆ ਆ ਦੇਖੋ ਬੰਦੇ ਦੀ ਹਾਲਤ ਦੇਖੋ 14 ਟਾਂਕੇ ਲੱਗੇ ਬੰਦਾ ਮਰਨ ਕਿਨਾਰੇ ਬੈਠਾ। ਬਾਪਾ ਜੀ ਉਹਦਾ ਪਰਚਾ ਪਾ ਦਿਓ। ਉਹਦਾ ਪਰਚਾ ਪਾ ਨਾ ਪਰ ਸਾਡੇ ਕਸ਼ਾਰੇ ਕਰ ਤੋਂ ਮੈਂ ਮੈਂ ਮੇਰੀ ਸੁਣੋ ਗੱਲ ਤੁਸੀਂ ਗੱਲ ਨੂੰ ਉਲਟਾ ਨਾ ਕਹੋ ਕਿਆ ਕੀ ਰਿਕਾਰਡਿੰਗ ਹੈ ਦੱਸੋ ਮੇਰੇ ਕੋ ਕਸ਼ਾਰਾ ਲੋ ਐਦਾ ਬਾਬਾ ਜੀ ਤੁਸੀਂ ਆਪੇ ਬੰਦੇ ਦੇ ਫੋਨ ਤੋਂ ਗੱਲ ਕਰੀ ਸਾਡੇ ਕੋਲ ਤੈਨੂੰ ਤੁਸੀਂ ਅੱਜ ਕੁੱਟ ਲਓ ਮਾਰ ਦਿਓ ਸਾਡੇ ਬੰਦੇ ਨੂੰ ਮਾਰ ਦਿਓ ਮੈਂ ਲੀਗਲ ਪੁਫੀਡਿੰਗ ਨਾਲ ਚੱਲਦਾ ਹਾਂ ਨਾ ਬਾਬਾ ਜੀ ਬਿਲਕੁਲ ਨਹੀਂ ਬਿਲਕੁਲ ਇਹ ਕੋਈ ਨਹੀਂ ਮੇਰੇ ਤੇ ਕੋਈ ਪ੍ਰੈਸ਼ਰ ਨਹੀਂ ਪਾ ਸਕਦਾ ਸਾਬਾ ਜੀ ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਣਾ ਹੀ ਨਹੀਂ ਪਤਾ ਤੁਸੀਂ ਇਕੱਠੇ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ ਨਾ ਨਾ ਕਿਉਂ ਆਂਦਾ ਆ ਨੂੰ ਗੁੱਸਾ ਇਹਨਾਂ ਨੂੰ ਚੌਕਾ ਪਿੰਡ ਦਾ ਗੁੱਸਾ ਆ ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ ਬਾਬਾ ਜੀ ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ ਤੁਸੀਂ ਸਾਡੇ ਚੌਕਾ ਮੇਰੀ ਡਿਊਟੀ ਲੱਗੀ ਸੀ ਮੇਰਾ ਏਰੀਆ ਨਹੀਂ ਹੈਗਾ ਬਾਬਾ ਜੀ ਨਹੀਂ ਤੁਹਾਡੀ ਡਿਊਟੀ ਲੱਗੀ ਤੁਹਾਨੂੰ ਗੁੱਸਾ ਸਾਡੇ ਬਾਣੇ ਦੇ ਦੇ ਆ ਰਿਹਾ ਤੁਹਾਡੇ ਬਾਣੇ ਦੇਖ ਕੇ ਨਹੀਂ ਮੇਰੇ ਭਰਾਵਾਂ ਨਾਲ ਵੀ ਬਾਣੇ ਪਾਏ ਆ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਪਾਏ ਹੁੰਦੇ ਨੇ ਮੇਰੇ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਆ ਮੈਂ ਲਾਈਵ ਦਿਖਾ ਸਕਦਾ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਆ। ਬਾਬਾ ਜੀ ਇਹ ਕੋਈ ਗੱਲ ਇਹ ਕੋਈ ਗੱਲ ਥੋੜੀ ਆ ਕਿ ਕੋਈ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਕੋਈ ਗੱਲ ਕਰੀ ਪਾ ਕੇ ਲਾ ਦੇਣੀ ਮੈਸੀ ਬਾਗਾ ਕਿਦਾਂ ਲਾ ਸਕਦੇ ਤੁਸੀਂ ਤੁਹਾਡਾ ਬੰਦਾ ਉੱਤਰ ਕੇ ਮੈਨੂੰ ਪੁੱਛੇ ਵੀ ਸੱਟ ਕਿੰਨੇ ਮਾਰੀ ਉਹ ਕਹਿ ਸਕਦਾ ਵੀ ਬਾਣਾ ਕੇ ਤੁਸੀਂ ਗੱਲ ਪਾਇਆ ਬਾਣਾ ਇਦਾਂ ਨਹੀਂ ਹੋਇਆ ਬਾਬਾ ਜੀ ਅਸੀਂ ਵੀ ਨਹੀਂ ਤੁਹਾਡੀ ਮਨਣੀ ਕਿਉਂ ਨਹੀਂ ਆਮਨ ਨੂੰ ਤੁਸੀਂ ਮੈਨ ਮਨਾਉਣੀ ਨਹੀਂ ਲੱਗਾ ਤੁਹਾਨੂੰ ਅਸੀਂ ਵੀ ਨਹੀਂ ਮੈ ਮਨਾਉਣੀ ਨਹੀਂ ਲੱਗਾ ਤੁਹਾਨੂੰ ਬਾਬਾ ਜੀ ਨਾਮ ਨਾ ਆਜੋ ਚਲਿਏ ਅਸੀਂ ਵੀ ਮਨਾਣਾ ਠੀਕ ਹੈ ਬਿਲਕੁਲ ਇਹ ਤਸਵੀਰ ਤੁਹਾਨੂੰ ਦਲੰਦਰ ਦੇ ਕਾਣ ਦੀ ਕੋਸ਼ਿਸ਼ ਕੀਤੀ ਜਿੱਤੇ